ਹਾਂ, ਬਦਲ ਗਈ, ਕਲਰ ਵੀ ਚੇਂਜ ਹੋ ਗਿਆ ਤੇ ਹਾਂ ਵਾਕਈ ਇਹਦਾ ਰੋਜ਼ ਵਾਟਰ ਨਾ ਬਣਾਈਏ ਆਪਾਂ, ਕਿੰਨੇ ਲੱਗੇ ਹੋਏ।
ਕੁਆਲਿਟੀ ਬਦਲ ਗਈ ਇਹਨਾਂ ਦੀ। ਅੱਗੇ ਹੋਰ ਤਰ੍ਹਾਂ ਸੀ ਨਾ ਉੱਤੋਂ ਹੁਣ।
ਹਾਂਜੀ, ਬਣਾ ਲੈਂਦੇ, ਲੈ ਜਾਈਏ ਤੋੜ ਕੇ ਹਨਾ ਅੱਜ।
ਇਹਦਾ ਵੀ ਕਿੰਨਾ ਲੱਗਿਆ, ਸਾਰੇ ਫੁੱਲ ਹੀ ਨਿਕਲੇ।
ਹਾਂ ਹਾਂ, ਸਾਰੇ ਨਿਕਲਨੇ ਆ।
ਇਹ ਅੱਜ ਸਾਰਾ ਕੱਟਤਾ ਸੀ ਮੈਂ ਵੇਖ
ਸਹੀ ਗੱਲ।
ਹੂੰ, ਇਹ ਇੱਕ ਤੋਂ ਦੋ ਆਪੇ ਹੋਏ ਨਾ, ਆਪਾਂ ਇੱਕ ਤਾਂ ਇੱਕ ਹੀ ਲਾਇਆ ਸੀ ਨਾ।
ਕੱਟਿਆ, ਇੱਕੋ ਹੀ ਲਾਇਆ ਮੈਨੂੰ ਲੱਗਦਾ।
ਹਾਂ, ਇੱਕ ਤੋਂ ਹੀ ਦੋ ਅ, ਦੂਸਰਾ ਆਪੇ ਬਣ ਹੋ ਜਾਣੇ ਆ, ਬੜੇ ਆਰਾਮ ਨਾਲ ਹੋ ਜਾਣੇ ਆ।
ਇਹ ਹੁਣ ਦਾਬਾਂ ਲਾਉਣੇ ਇਹਦੀਆਂ ਜੇ ਹੋ ਜਾਣ ਨਾ। ਸੋਹਣੇ ਬੜੇ ਆ ਤੇ
ਇਹ ਪਹਿਲੋਂ ਰੈੱਡ ਰੋਜ਼ ਹੁੰਦੇ ਸੀ ਤੇ ਹੁਣ ਪਿੰਕ ਹੋ ਆਪੇ ਪਿੰਕ ਬਦਲ ਗਏ। ਵਾਓ, ਕਿੰਨੇ ਪਿਆਰੇ।
ਤੇ ਮੈਨੂੰ ਤਾਂ ਲੱਗਦਾ ਦਾਬਾਂ ਭਰੋਸ ਹੋ ਗਈਆਂ ਹੋਣੀਆਂ।
ਇਹਨਾਂ ਦੀ ਲੁੱਕ ਕਿੰਨੀ ਸੋਹਣੀ ਹੈ ਨਾ।
ਹੂੰ
ਇਹ ਖਤਮ ਛੇਤੀ ਹੋ ਜਾਂਦੇ ਆ, ਵਿਆਹ ਹੋ ਗਿਆ ਨਾ ਖਤਮ, ਮਗਰੋਂ ਫੇਰ ਲੱਗ ਜਾਣੇ ਆ ਵਿਆਹ।
ਹੂੰ। ਕੋਮਲ, ਮੀਂਹ ਪਵਾ ਕੇ ਮੰਨੇਗੀ ਲੱਗਦਾ ਈ ਤੂੰ।
ਹਾਂਜੀ ਹਾਂਜੀ, ਮੈਂ ਕਿਹਾ ਪਵਾ ਹੀ ਦਈਏ।
ਹੂੰ।
ਗਰਮੀ ਬੜੀ ਹੋ ਜਾਂਦੀ ਨਾ ਫਿਰ।
ਅਸੀਂ ਸੋਹਣੇ ਜਿਹੇ ਮੌਸਮ ਦਾ ਆਨੰਦ ਲੈਂਦੇ ਹੋਏ ਅੱਜ ਇੱਥੇ ਆ ਕੇ ਬੈਠੇ ਆ ਪੌੜੀਆਂ 'ਚ, ਸਟੇਜ ਦੀਆਂ ਪੌੜੀਆਂ 'ਚ।
ਹਾਂਜੀ।
ਉਧਰੋਂ ਟ੍ਰੇਨ ਵੀ ਚੀਕਾਂ ਮਾਰਨ ਡਈ।
ਟ੍ਰੇਨ ਵੀ ਖੁਸ਼
ਸਹੀ ਗੱਲ। ਕੋਮਲ, ਲੱਗਦਾ ਨਾ ਇਹ ਜਿਵੇਂ ਪੱਤੇ ਖੜ ਖੜ ਕਰਦੇ ਆਪਸ ਵਿੱਚ ਗੱਲਾਂ ਕਰਦੇ ਹੋਣ।
ਹਾਂਜੀ।
ਕਿੰਨੇ ਸੋਹਣਾ ਮੌਸਮ, ਕਿੰਨੇ ਪਿਆਰੇ ਲੱਗਦੇ ਆ ਇਹ।
ਸਹੀ ਗੱਲ ਆ, ਕੁਦਰਤ ਦਾ ਨਜ਼ਾਰਾ ਕਿੰਨਾ ਸੋਹਣਾ।
ਕਿੰਨਾ ਸੋਹਣਾ ਸੱਚੀ, ਕਿਵੇਂ ਕੁਦਰਤ ਨੇ ਵੇਲਾ ਆ ਨਿੱਕਾ ਜਿਹਾ ਨੰਨਾ ਮੁੰਨਾ ਬੂਟਾ ਤੇ ਹਰ ਇੱਕ ਦੀ ਆਪਣੀ ਆਪਣੀ ਖੂਬਸੂਰਤੀ ਆ।
ਇਹ ਹਾਂਜੀ।
ਤੇ ਉਧਰ ਵੇਲਾਂ ਦੀ ਚੱਲ ਰਹੀ ਸਫਾਈ, ਉਹ ਜ਼ਿਆਦਾ ਝੁਰਮਟ ਮੱਚ ਗਿਆ, ਇਸ ਕਰਕੇ ਸਾਫ਼ ਕਰਦੇ ਪਏ ਉਹਨੂੰ।
ਸਹੀ
ਇੱਧਰ ਮਿਸਤਰੀਆਂ ਦਾ ਖਲਾਰਾ ਇਕੱਠਾ ਕੀਤਾ ਹੋਇਆ ਹੈ। ਤੇ ਕਿੰਨਾ ਜੀ ਕਰਦਾ ਵੀ ਇੱਥੇ ਬੈਠਾ ਕੁਦਰਤ ਨਾਲ ਗੱਲਾਂ ਕਰੀਏ, ਰੱਬ ਨਾਲ ਗੱਲਾਂ ਕਰੀਏ।
ਸਹੀ ਗੱਲ।
ਕਿੰਨਾ ਸੋਹਣਾ ਮੌਸਮ ਆ।
ਜੇ ਮੇਰੇ ਖੰਭ ਹੁੰਦੇ ਨਾ ਤਾਂ ਮੈਂ ਹਵਾ ਚ ਉੱਡ ਉੱਡ ਕੇ ਜ਼ਰੂਰ ਵੇਖਣਾ ਸੀ।
ਸਹੀ ਗੱਲ ਆ, ਕਿਵੇਂ ਦਾ ਮੌਸਮ ਆ।
ਸਹੀ ਗੱਲ ਆ ਬੜਾ।
ਮੈਨੂੰ ਸੁਪਨਾ ਆਉਂਦਾ ਹੁੰਦਾ ਸੀ, ਮੈਂ ਸੁਪਨੇ 'ਚ ਜਿਵੇਂ ਆ ਰੁੱਖ ਰੁੱਖ ਜਿੰਨਾ ਉੱਚਾ ਉੱਡ ਲੈਂਦੀ ਹੁੰਦੀ ਸੁਪਨੇ 'ਚ।
ਹੈਂ।
ਹਾਂ, ਕਿੰਨਾ ਸੋਹਣਾ ਰੱਬ,
ਸਹੀ ਗੱਲ ਹੈ। ਬੜਾ ਵਧੀਆ ਵਿਊ।
ਇੰਨੀ ਹਰਿਆਲੀ, ਇੰਨਾ ਪਿਆਰਾ ਮੌਸਮ, ਦੱਸ ਨਹੀਂ ਸਕਦੇ। ਕੁਦਰਤ ਕਿੰਨੀ ਅਨਮੋਲ ਚੀਜ਼ ਆ ਨਾ, ਕੁਦਰਤ ਤੋਂ ਉੱਤੇ ਕੁਛ ਵੀ ਨਹੀਂ ਹੈਗਾ ਗਾ।
ਸਹੀ ਗੱਲ ਆ। ਵੇਲੋ ਇਹਨੂੰ ਆਪਾਂ ਰੋਜ਼ ਵੇਖਦੇ ਆ, ਆਪਣਾ ਮਨ ਕਦੇ ਵੀ ਨਹੀਂ ਅੱਕਦਾ।
ਕਦੇ ਨਹੀਂ ਅੱਕਦਾ, ਸਗੋਂ ਹੋਰ ਜੀ ਕਰਦਾ ਵੇਖਣ ਨੂੰ।
ਹਮ ਜੀ ਕਰਦਾ ਵੇਖੀ ਜਾਈਏ, ਇੱਥੇ ਹੀ ਰਹੀਏ ਤੇ ਬਸ ਆਹ ਹਵਾ ਐਵੇਂ ਦੀ ਵਗਦੀ ਰਵੇ, ਐਵੇਂ ਦਾ ਮੌਸਮ ਹੋਵੇ।
ਵਗਦੀ ਰਵੇ ਤੇ ਅਸੀਂ ਇਹਦਾ ਆਨੰਦ ਲੈਂਦੇ ਰਹੀਏ।
ਸਹੀ ਗੱਲ ਹੈ।
ਤੇ ਸਾਰੇ ਰੁੱਖ ਬੂਟੇ ਖੁਸ਼ ਖੁਸ਼ੀ ਨਾਲ ਖਿੜੇ ਪਏ, ਹਰੇ ਭਰੇ, ਜਿਹੜੇ ਸੁੱਕ ਗਏ ਸੀ ਉਹ ਵੀ ਦੁਬਾਰਾ ਹਰੇ ਹੋ ਗਏ ਆ। ਤੇ ਪੰਛੀਆਂ ਦੀ ਆਵਾਜ਼ਾਂ ਤਾਂ ਤੁਸੀਂ ਸੁਣ ਹੀ ਲਈਆਂ ਹੋਣੀਆਂ, ਵੇਖੋ ਪੰਛੀ ਕਿੰਨੇ ਖੁਸ਼ ਆ।
ਹਾਂਜੀ। ਚੀਂ ਚੀਂ ਕਰਦੇ।
ਸਹੀ ਗੱਲ ਆ, ਗਰਮੀ 'ਚ ਤਾਂ ਸਭ ਦਾ ਬੁਰਾ ਹਾਲ, ਆਵਾਜ਼ਾਂ ਹੀ ਨਹੀਂ ਨਿਕਲਦੀਆਂ ਪੰਛੀਆਂ ਦੀਆਂ।
ਸਹੀ ਗੱਲ ਆ।
ਤੇ ਚਾਰ ਚੁਫੇਰੇ ਹਰਿਆਲੀ ਵੇਖ ਕੇ ਮਨ ਨਾ ਆਪਣੇ ਆਪ ਹੀ ਖੁਸ਼ ਹੋ ਜਾਂਦਾ ਹੈ।
ਪੂਰਾ।
ਵਾਹ ਰੱਬਾ, ਤੂੰ ਕਿਆ ਕੁਦਰਤ ਬਣਾਈ ਹੈ।
ਸਹੀ ਗੱਲ ਏ, ਇੱਥੇ ਇੱਕ ਪੀਂਘ ਪਾਈ ਹੋਵੇ ਤੇ ਇਹੋ ਜਿਹੀ ਹਵਾ ਚ ਝੂਟਾ ਲੈਣ ਦਾ ਬੜਾ ਮਜ਼ਾ ਆਏ।
ਹਾਏ, ਸਹੀ ਗੱਲ ਆ।
ਹਨਾ।
ਕਹੀਏ ਤੇਰੇ ਅੰਕਲ ਨੂੰ ਆਪਾਂ ਇਸ ਤਰ੍ਹਾਂ ਵੀਡੀਓ 'ਚ ਉਹਨਾਂ ਨੂੰ ਪੁੱਛਦੇ, ਜੇ ਤੁਸੀਂ ਇੰਨੇ ਸੋਹਣੇ ਮੌਸਮ 'ਚ ਸਾਡੀ ਇੱਕ ਡਿਮਾਂਡ ਪੂਰੀ ਕਰ ਦੋ
ਹਾਂਜੀ, ਕਹਿ ਦਿੰਦੇ।
ਕੀ
ਤੇ ਤੁਹਾਨੂੰ ਬੜਾ ਹੀ ਪੁੰਨ ਲੱਗੂਗਾ।
ਹੈ?
ਸਾਨੂੰ ਇੱਕ ਪੀਂਘ ਪਾ ਦਿਓ।
ਪੀਂਘ ਪੀਂਘ ਉੱਥੇ
ਯੈਸ, ਜਿੱਥੇ ਮਰਜ਼ੀ ਪਾ ਦਿਓ ਬਸ,
ਪਾ ਦੇਣ।
ਅਸੀਂ ਹੂਟੇ ਲੈ ਲਿਆ ਕਰਾਂਗੇ।
ਇੱਥੇ ਮੈਂ ਮਿਸਤਰੀਆਂ ਦਾ ਕੰਮ ਨਹੀਂ ਤੇ ਇੱਥੇ ਪਾ ਦੇ।
ਇੱਥੇ ਪੈ ਜੂਗੀ?
ਇਹ ਪਈ ਨਹੀਂ
ਮਿਸਤਰੀਆਂ ਦਾ ਤਾਂ ਥੋੜੇ ਦਿਨ ਹੀ ਆ ਜੇ ਕੰਮ, ਬਾਅਦ ਚ ਕਿੱਥੇ ਪਊਗੀ? ਇੱਥੇ ਕਾਹਦੇ ਤੇ ਪਊਗੀ?
ਆਵੇ ਗੱਡੀ ਮਾਰ ਦੇ, ਗੱਡੀ ਮਾਰ ਦਿਆਂਗੇ।
ਤੇ ਇਹ ਹੈ ਪਾ ਦੋ, ਇੱਥੇ ਤਾਂ ਸਦਾ ਹੀ ਬੰਦਾ ਝੂਟ ਸਕਦਾ ਜਦੋਂ ਮਰਜ਼ੀ।
ਇੱਕ ਇੱਥੇ ਹੋ ਗਈ ਤੇ ਇੱਕ ਇੱਥੇ ਗੱਡੀ ਵੱਜੀ।
ਛੱਤ ਬੜੀ ਖਰਾਬ ਹੋਈ ਪਈ ਹੈ ਨਾ, ਸਾਫ਼ ਕਰਨੀ ਪੈਣੀ।
ਹੂੰ।
ਉੱਥੇ ਪਾ ਕੇ ਚੀਰਨਾ ਜੇ ਆਇਆ ਤੇ ਉੱਤੇ ਪਾ ਕੇ ਥੱਲੇ ਉੱਤੇ
ਐਤਕੀ ਜੱਗਾ ਪੇਂਟਰ ਬਣਨਾ, ਜੱਗਾ ਪੇਂਟਰ।
ਸਹੀ ਗੱਲ।
ਹਾਂ, ਥੜੇ ਤੇ ਪਾ ਦਈਏ, ਡਿੱਗਣ ਤੇ ਛੇਤੀ।
ਜਿੱਦਾਂ ਕਿੱਥੋਂ ਬਣਾ
ਕੀ
ਹਾਂ, ਥੜੇ ਤੇ ਪਾ ਦਈਏ, ਡਿੱਗਣ ਤੇ ਸਹੀ।
ਕਿਹੜੇ ਥੜੇ ਤੇ?
ਇੱਥੇ।
ਐ ਇੱਥੇ
ਪੈ ਆਈ।
ਆ ਉੱਪਰ ਉਹਨਾਂ ਦੇ?
ਹੂੰ।
ਹਾਂ, ਉੱਥੇ ਹੀ ਪੈਣੀ।
ਆ ਮਾਈ ਗॉड,
ਫਿਰ ਮੈਂ ਬੱਲੂ ਵਾਲੇ ਸਿੱਧਾ ਹੀ ਪਹੁੰਚ ਕਰਨਾ।
ਉਹ ਜ਼ਿਆਦਾ ਨਹੀਂ ਅਸੀਂ ਚੜਾਈ ਜਾਣੀ ਕਿਉਂਕਿ ਇਹਨਾਂ ਨੇ ਹਿੱਲਣਾ ਹੈ ਤੇ ਸਾਨੂੰ ਡਰ ਲੱਗੂਗਾ।
ਐਦਾਂ ਨਹੀਂ ਗਏ।
ਇਹ ਨਹੀਂ ਉਹਦੇ
ਜਿੰਨੀ ਮਰਜ਼ੀ ਰੱਸਾ ਹਿੱਲੀ ਜਾਵੇ।
ਨਹੀਂ ਗੱਡੇ ਆ ਨਾ ਬਈ।
ਪਾ ਦੋ ਫਿਰ, ਅਸੀਂ ਇਹੋ ਜਿਹੇ ਮੌਸਮ 'ਚ ਕਿਤੇ ਹੂਟੇ ਲੈਣ ਦਾ ਨਜ਼ਾਰਾ ਹੀ ਵੱਖਰਾ।
ਸਹੀ ਗੱਲ ਹੈ।
ਜਾਣਾ ਤੇ ਕਿਹਦੇ ਜਾ ਨਹੀਂ ਤੇ ਜਾ ਵਿਚਾਲੇ ਚੜਾ
ਜਾ ਬਈ, ਰੱਸਾ ਫੜ ਕੇ ਆਈ।
ਬਾਈ ਬਾਈ ਨੇ ਤਾਂ ਹੁਣੇ ਹੀ ਪਾ ਕੇ ਦੇ ਕੇ
ਗਿਆ ਐ ਭਾਈ,
ਹਾਂ,
ਜਾਊਗਾ।
ਇਹ ਜਾ ਵਿਚਾਲੇ ਇੱਕ ਚੜਾ ਦੇ ਹੋਲਾ ਜਾ।
ਸਹੀ ਗੱਲ।
ਨਹੀਂ ਨਹੀਂ, ਚੱਲ ਆਈ ਫੜ ਕੇ ਰੱਸਾ।
ਵਿਚਾਲੇ ਪਾਏ ਜਾਵੇ ਨਾ ਤੇ ਵਿਚਾਲੇ ਚੱਲ ਮਾਟੀ ਤੇ ਲੈ ਜਾ।
ਚੱਲ ਆ ਫੜ ਕੇ ਫੜ।
ਕਿੱਥੇ ਰੱਸਾ? ਤੁਹਾਡਾ ਕੰਮ ਵੀ ਰੋਕ ਦੇਣਾ ਮੈਂ।
ਮੈਂ ਬਣਦੀ ਸਾਰੀ ਬੁਲਾਉਂਦਾ।
ਬਾਈ ਬੜੇ ਪੁੱਠੇ ਕੰਮ ਕਰਦਾ।
ਕੰਮ ਕੋ ਕਰੀ ਹੱਥ ਨਾਲ ਤੇ
ਜੇ ਨਾ ਦੁਬਾਰਾ ਹੋਈ ਤੇ ਬਾਈ ਤੇਰੇ ਤੋਂ ਹੀ ਦੁਬਾਰਾ ਲਵਾਉਂਗੀ।
ਨਾ ਨਾ ਉਹ ਨਹੀਂ ਲਾਉਣਾ ਮਾਰੇ ਵਾਲੇ।
ਤੇਰੇ ਮੁੱਢੋਂ ਪੁੱਟ ਦੂਗਾ, ਹੋਰ ਕੀ।
ਬਾਬਾ ਦਾ ਕਿਹੜਾ ਹੁੰਦੀ ਹੈ।
ਹਾਂ, ਮੁੱਢੋਂ ਸੌਖੀ ਹੈ।
ਬਾਈ ਕੀ ਆਂਦਾ? ਹਾਂ, ਮੀਂਹ ਆ ਚੱਲਿਆ, ਆ ਹੀ ਗਿਆ ਮੀਂਹ।
ਕੀ
ਮੀਂਹ ਪਤਾ ਕਿਉਂ ਆਇਆ ਹੈ? ਅੱਜ ਮੇਰਾ ਸਰਦਾਰ ਪਹਿਲੇ ਬੋਲ ਤੇ ਮੇਰੇ ਲਈ ਪੀਂਘ ਪਾਉਣ ਲੱਗ ਪਿਆ।
ਅੱਗੇ ਤਾਂ ਤੇਰਾ ਮੈਂ
ਨਹੀਂ ਜੀ, ਪਹਿਲੇ ਬੋਲ ਤੇ ਕੋਮਲ ਮੰਨਦੀ ਆ।
ਹਾਂਜੀ।
ਹਾਂ, ਵੇਖ ਲਾ ਕੋਮਲ। ਇੱਕ ਫਿਰ ਹੋਰ ਗੱਲ ਮੰਨ ਲਓ, ਇੱਥੇ ਬੈਠ ਚਾਲ ਨੀ, ਅੱਜ ਮੰਨਣ ਦਾ ਦਿਨ ਆ ਤੇ ਅੱਜ ਮੀਂਹ ਪੈਂਦਾ ਤੇ ਇੱਕ ਵਾਅਦਾ ਕਰ ਲਓ ਹੋਰ। ਇੱਕ ਸੋਨੇ ਦੀ ਅੰਗੂਠੀ ਲਿਆਣਾ ਭੱਜ ਕੇ ਜਾ ਕੇ ਸੁਨਿਆਰੇ ਤੋਂ।
ਇਹ ਤਾਂ ਸਾਹ ਵਾਪਰ ਗਿਆ।
ਵੇਖ ਲਓ, ਗੱਲ ਬਦਲ ਗਈ।
ਸਹੀ ਗੱਲ।
ਯਾਰ ਸਾਰੇ ਨੂੰ ਪਾਸ
ਆਹ ਤੇ ਮੈਂ ਖਾ ਕੇ ਉਹ ਬੋਲੋ ਮਾਂ।
ਬਾਈ, ਬਾਈ, ਤੂੰ ਆਪਦੇ ਵਲੌਗ ਵੇਖਣਾ ਹੁੰਦਾ ਹੈ?
ਯਾਰ ਨਹੀਂ ਨਹੀਂ, ਬੋਲਾ ਕਿੱਥੇ ਆ?
ਬਾਈ, ਵਲੌਗ ਵੇਖਣਾ ਹੁੰਦਾ ਤੂੰ ਆਪਦੇ?
ਹਾਂ,
ਫੋਨ ਲੈ ਇੱਕ ਐਪਲ ਦਾ।
ਤੂੰ ਲੈ ਦੇ।
ਮੈਂ ਤਾਂ ਅੱਗੇ ਹੋਈ ਨਹੀਂ।
ਹਾਂ, ਹਟ ਜਾ, ਇਹ ਮੈਂ ਦੱਸਣਾ ਉੱਤੋਂ ਭਾਈ ਹੱਥ ਹੀ ਪਾਇਆ ਨਾ ਬੜਾ।
ਤੇਰੇ ਹੱਥ ਡੋਰ ਆ ਹੁਣ।
ਬਸ।
ਹਾਂ।
ਫਿਰ ਵੇਚਣਾ ਕੇ ਫੱਟੀ ਬਣਾ ਲਾਂਗੇ।
ਯੈਸ
ਤੇਰੇ ਤੋਂ ਬਣਵਾ ਲਾਂਗੇ।
ਜੀ ਕਾਮਯਾਬ ਹੋ ਗਈ।
ਯੈਸ।
ਮੈਨੂੰ ਲੱਗਦਾ ਨਹੀਂ ਡਿੱਗੂਗੀ।
ਹਾਈ, ਥੱਲੇ ਆਉਣ ਦਾ ਕੋਈ ਫਾਇਦਾ ਹੋ ਗਿਆ ਹਨਾ।
ਸਹੀ ਗੱਲ ਏ।
ਐ ਉੱਪਰ ਬੈਠੇ ਰਹੀਦਾ। ਠੀਕ ਆ।
ਉਹ ਚਾਬੀ ਸੱਟੀ ਗੱਡੀ ਦੀ ਓਏ। ਸੱਪ ਨਿਕਲਿਆ ਕੁੜੀ ਵਾਲਾ ਤਗੜਾ।
ਟੀ ਟੀ ਟੀ। ਕੈਸਾ ਲਗਾ ਮਜ਼ਾਕ?
ਚਾਬੀ ਸੱਟੀ ਓਏ ਗੱਡੀ ਦੀ।
ਹਾਂਜੀ ਮੈਮ, ਲਓ ਝੂਟਾ।
ਤੂੰ ਹੁਣ ਜਾ।
ਵਾਓ।
ਹੁਣ ਸਵੇਰੇ ਫੱਟੀ ਤੁਹਾਨੂੰ ਲੈ ਕੇ ਜਾਣਾ।
ਕਿਤੇ ਮੇਰੇ ਮੌਤ ਦਾ ਰਸਤਾ ਤਾਂ ਨਹੀਂ ਵੱਟੀ ਬੈਠਾ ਗਲਤ ਥਾਂ ਤੇ ਪਾ ਤੇ। ਹਾਏ, ਮੈਨੂੰ ਡਰ ਲੱਗਦਾ ਹੈ ਮੰਮੀ।
ਨਹੀਂ, ਉਹ ਵੈਸੇ ਹਿੱਲਦਾ ਉਤਰ। ਤੇਰੇ ਬੰਨ ਦਿਆਂਗੇ ਉੱਤੋਂ ਮੜਾ ਜਾ।
ਚੱਲ ਫਿਰ।
ਹਾਂ, ਭੱਜ ਜਾ ਤੂੰ।
ਮਾਰ ਦੇ ਥੋੜੀ ਜਿਹੀ ਪੰਜ ਸੌ।
ਹੂਟੇ ਮਾਟੇ।
ਊਟੇ ਮਾਟੇ ਠੰਡ ਕਿਉ।
ਸਵੇਰੇ ਜੱਗੇ ਨੂੰ ਕਵਾਂਗੇ ਕਿ ਝੂਟਾ ਲੈ ਕੇ ਵੇਖ।
ਰੀਲਾਂ 'ਚ ਬੜਾ ਸੁਣਿਆ ਸੀ ਨਾ ਵੀ ਕੁੜੀਆਂ ਨੂੰ ਪਿਓ ਤੋਂ ਬਾਅਦ ਪਤੀ ਹੁੰਦਾ ਜਿਹੜਾ ਕੇਅਰ ਕਰਦਾ ਕੁੜੀ ਦੀ।
ਹਾਂਜੀ।
ਅੱਜ ਸੱਚ ਵੀ ਸਾਬਤ ਹੋ ਗਿਆ।
ਹਾਂਜੀ, ਸਹੀ ਗੱਲ ਏ।
ਵਧੀਆ ਫੀਲ ਹੋ ਰਿਹਾ।
ਸਹੀ ਗੱਲ ਏ।
ਹਾਂ।
ਪਾ ਕੱਪੜੇ।
ਹਾਏ, ਰੁਕ ਗਏ ਕਿਵੇਂ? ਇੱਕ ਫੋਟੋ ਖਿੱਚ ਦੇ ਮੇਰੀ।
ਹਾਂ, ਕਿੰਨਾ ਮਜ਼ਾ ਆਉਂਦਾ ਇਹੋ ਜਿਹੀ ਹਵਾ ਚ ਝੂਟਾ ਲੈਣ ਦਾ।
ਹੂੰ, ਕੱਚੇ ਕੰਮ ਕੀਤੇ ਤਾਂ ਇਹ ਪਹਿਲੇ ਦੂਜੇ ਹੁੱਡੇ ਤੇ ਡਰ ਲੱਗਦਾ, ਬਾਅਦ ਚ ਨਹੀਂ ਲੱਗਦਾ।
ਬਾਅਦ ਨੀ ਲੱਗਦਾ, ਸਹੀ ਗੱਲ ਆ।
ਹੂੰ।
ਇੱਕ ਐ ਝੂਟਾ ਲੈਂਦੇ ਹੁੰਦੇ ਸੀ ਨਾ, ਐ ਸਿੱਧਾ ਜਾ ਕੇ ਤੇ ਇੱਕ ਜਣਾ ਇਧਰੋਂ ਐ ਸਾਈਡ ਤੇ ਖੜਦਾ ਹੁੰਦਾ ਸੀ।
ਹੂੰ, ਇੱਕ ਜਣਾ ਬਹਿ ਕੇ, ਇੱਕ ਜਣਾ ਖੜ ਕੇ।
ਖੜ ਕੇ।
ਮੈਂ ਤੇ ਮੇਰੀ ਦੀਦੀ ਬਹੁਤ ਝੂਟਦੀਆਂ ਹੁੰਦੀਆਂ ਸੀ।
ਹਾਂਜੀ। ਬੜਾ ਔਖੇ, ਅਸੀਂ ਵੀ ਬੜੇ ਪੰਗੇ ਲੈਂਦੇ ਜਦੋਂ ਨਿੱਕੇ ਹੁੰਦੇ ਸੀ ਨਾ।
ਹੂੰ।
ਬੜੇ ਪੰਗੇ ਲੈਂਦੇ ਹੁੰਦੇ।
ਦੇਖੋ ਚਾਰ ਚੁਫੇਰੇ ਕੁਦਰਤ, ਕੁਦਰਤ, ਕੁਦਰਤ ਦੇ ਨਜ਼ਾਰੇ। क्या दिखाऊं आपको, क्या खूबसूरत है। ऐसा लगता है आसमान बिल्कुल नीचे आ गया है हमारे पास बातें करने के लिए। वाह, ਚਾਰ ਚੁਫੇਰੇ ਕੈਸਾ ਮੌਸਮ ਹੈ, ਹਰਿਆਲੀ ਹਰਿਆਲੀ ਦੇ ਮੌਸਮ ਦੇ ਵਿੱਚ ਤੇ ਪੀਂਘ ਝੂਟਦੀ ਹੋਈ ਮੁਟਿਆਰ।
ਸਹੀ ਗੱਲ ਏ।
ਫੜੋ, ਖਾਓ।
ਵੇਨਾ ਖੁਸ਼ ਜ਼ਰੂਰ ਪੱਕਾ ਇਹਨੇ ਕੋਈ ਗੱਲ ਮਨਵਾਉਣੀ ਮੇਰੇ ਤੋਂ।
ਹੂੰ ਹੂੰ
ਨਾਕੇ ਖਵਾ ਦੇਣਾ।
ਹੋਵੇ ਇਹ ਮੇਰੀ ਐ ਮੈਨੂੰ ਪਿਆਰ ਇਹਨੂੰ ਆਉਂਦਾ ਹੋਵੇ, ਤੈਨੂੰ ਪਤਾ ਨਾ
ਹੂੰ ਨਾ।
ਕੀ ਗੱਲ ਬਣਾਉਣਾ ਫਿਰ?
ਪੱਕਾ ਇਹਨੇ ਕੋਈ ਗੱਲ ਮਨਵਾਉਣੀ ਹੈ।
ਕੀ ਗੱਲ ਬਣਾਉਣੀ?
ਕੋਈ ਲਾਲਚ ਹੋਊਗਾ ਤੈਨੂੰ, ਕੁਛ ਚਾਹੀਦਾ, ਕਿਤੇ ਜਾਣਾ, ਕੋਈ ਬਰਥਡੇ
ਨਾ ਲਾਲਚ ਕਾਹਦਾ?
ਕੁੜੀ ਕੁੜੀ ਤਾਂ ਨੀ ਪਸੰਦ ਕਰੀ ਫਿਰਦਾ?
ਪਾਰਟੀ ਆ ਗਈ ਹੈ।
ਲੈ ਉਹ ਹੂੰ
ਕੁੜੀ ਤੇ ਮੈਂ ਪਸੰਦ ਕਰਨੀ ਆ, ਜੇ ਤੂੰ ਕਰਤੀ ਤੇ ਉਹਦਾ ਗਾਟਾ ਲੈ ਜਾਣਾ,
ਕੋਨੇ
ਕੁੜੀ ਤਾਂ ਪਹਿਲਾਂ, ਦੂ- ਦੂਜਾ ਤੇਰਾ, ਇਕੱਠਿਆਂ ਦਾ ਇੱਕੇ ਰੀ ਹਨਾ, ਇੱਕੇ ਰੀ ਇੱਕੇ ਐ ਇਕੱਠੇ ਤੋਂ ਰੱਖ ਕੇ ਇੱਕ ਰੀ ਠਾ।
ਦੋਵਾਂ ਦਾ ਹੀ ਗਾਟਾ ਲਾਊਂ।
ਕੰਮ ਕਰ ਆਪਦਾ ਤੂੰ ਜਾ ਕੇ।
ਹੂੰ।
ਕਿੱਡੇ ਮਸਕੇ ਬਾਜ ਆ।
ਕਿਹੜੇ ਮਸਕੇ ਜੀ?
ਛੇਤੀ ਰੋਟੀ ਪਕਾਓ, ਮੈਨੂੰ ਭੁੱਖ ਬੜੀ ਲੱਗੀ ਹੈ।
ਰਿਸ਼ਤਾ ਤਾਂ ਮੇਰੀ ਮਰਜ਼ੀ ਦਾ ਹੀ ਹੋਣਾ ਹੈ।
ਅਕੈਡਮੀ ਤੋਂ ਆਇਆ, ਦੇਖ ਲਓ ਗਾਇਸ, ਲਿਬੜਿਆ ਤੇ ਬੜਿਆ।
ਮੈਨੂੰ ਨਹੀਂ ਭੁੱਖ ਗਈ,
ਖਾਓ ਖਾਓ,
ਮੈਨੂੰ ਭੁੱਖ ਆ, ਮੈਨੂੰ ਭੁੱਖ ਆ।
ਮੈਨੂੰ ਇਹ ਪਸੰਦ।
ਚੱਲ ਦਫਾ ਹੋ।
ਯਾ ਗਾਇਸ,
ਇਹ ਨਹੀਂ ਮਿਲਨੇ। ਨਾ ਨਾ ਪਾਓ।
ਬਣਾਉਣ ਨੂੰ ਮੈਂ ਮਸਕਾ ਮੈਨੂੰ ਲਾ, ਮੈਂ ਤਾਂ ਮੰਮੀ ਨੂੰ ਦੋ ਮਿੰਟ ਚ ਬਣਾ ਲੂੰਗਾ ਕੋਈ ਵੀ ਗੱਲ। ਹੂੰ
ਮੰਮੀ ਸਾਰਿਆਂ ਲਈ ਮੰਨ ਜਾਂਦੀ ਹੈ, ਪਰ ਮੰਮੀ ਲਈ ਕੋਈ ਨਹੀਂ ਮੰਨਦਾ।
ਹੂੰ
ਹੂੰ
ਮੰਮ ਮਾਵਾਂ ਦੇ ਦਿਲ ਹੀ ਇਹੋ ਜਿਹੇ ਹੁੰਦੇ ਆ, ਸੌ ਬੱਚਾ ਗਲਤੀ ਕਰਕੇ ਨਾ ਤੇ ਮਾਂ ਨੂੰ ਆ ਕੇ ਜੱਫੀ ਪਾ ਲੇ ਤੇ ਮਾਂ ਭੁੱਲ ਜਾਂਦੀ ਹੈ।
ਉਹ ਬਾਅਦ ਚੋਂ, ਪਹਿਲਾਂ ਰੋਟੀ ਪਕਾਓ, ਆਇਓ ਰੋਟੀ ਪਕਾਓ।
ਆਹੋ
ਮੁਫਤ ਕਾ ਗਿਆਨ ਮਤ ਛਾੜੀਏ।
ਆਹ ਤੇ ਤੂੰ ਕਿਹਾ ਮੈਨੂੰ ਭੁੱਖ ਲੱਗੀ ਤੇ ਮੈਂ ਦਵਾ ਦਵ ਆਟਾ ਵੇਖ ਹੱਥ ਨਹੀਂ ਗੁੰਨ ਤਾਂ ਮਸ਼ੀਨ ਨੇ, ਮੈਂ ਕਿਹਾ ਟਾਈਮ ਲਾਊਗੀ।
ਹੂੰ।
ਹੂੰ
ਉਹਨੂੰ ਡੈਡੀ ਨੇ ਮੇਰੇ ਸਾਰੇ ਨਹੀਂ ਨਹੀਂ ਉਹਨੂੰ ਡੈ ਨਹੀਂ ਡੈਡੀ ਤੋਂ ਡੈਡੀ ਕਹਿੰਦਾ ਮੈਨੂੰ ਦੇ ਦੋ ਕੁ ਮੈਂ ਖਾਣੇ, ਉਹਨੂੰ ਡੈਡੀ ਸਾਰਾ ਸਫਾਇਆ ਕਰ ਦੇਣਾ ਅੰਕਲ ਚਿਪਸ ਦਾ।
ਮੈਂ ਕਿਹਾ ਮੇਰਾ ਪੁੱਤ ਮੋਰਚਾ ਫਤਿਹ ਕਰਕੇ ਆਇਆ।
ਇਹ ਨਹੀਂ, ਇਹ ਜਿਹੜਾ ਪਿਆਰ ਇਹ ਕਦੀ ਕਦੀ ਆਉਣ ਮੰਨ ਲਓ ਜਾਗਦਾ,
ਚੱਲ ਕੋਈ ਨਹੀਂ ਵਿਚਾਰਾ।
ਹਾਂ, ਜਦੋਂ ਕੋਈ ਸਹੇਲੀ ਸਹੂਲੀ।
ਕਦੀ ਕਦੀ ਜੇ ਮੰਮੀ ਸਾਨੂੰ ਖਵਾਉਂਦੀ ਤਾਂ ਅਸੀਂ ਵੀ ਖਵਾ ਸਕਦੇ ਹਾਂ ਆਪਦੇ ਹੱਥੋਂ ਨਾ।
ਹਾਂ, ਇਹ ਤਾਂ ਵਿਚਾਰਿਆਂ ਨੇ
ਇਹ
ਹਾਂ।
ਵਿਚਾਰਿਆਂ ਨੇ ਬਣਾਇਆ ਪਹਿਲਾਂ ਕੁਰਕੁਰੇ ਹੈ, ਫਿਰ ਅੱਲ ਪੈਕਟ ਲੱਭਿਆ, ਪੈਕਟ 'ਚ ਪੈਕ ਕੀਤੇ, ਫਿਰ ਉਹਨਾਂ ਨੂੰ ਨਾਮ ਦਿੱਤਾ।
ਸਹੀ ਗੱਲ ਆ, ਦੇਖੋ ਇਦਾਂ ਦਾ ਪੈਕਟ ਹੁੰਦਾ ਇਹ।
ਤੇ ਮੰਮੀ ਦਾ ਕੰਮ ਤਾਂ ਸੌਖਾ ਹੀ ਆ, ਆਟਾ ਮਲਿਆ, ਫੁਲਕੇ ਲਾਏ, ਵਿਹਲੀ।
ਹੂੰ ਯਾਰ ਇਹ ਬਹੁਤ ਔਖਾ ਹੈ, ਇਹ ਮੈਂ ਲੈ ਕੇ ਕਿੱਥੋਂ ਆਇਆ?
ਤੁਹਾਡਾ ਕੰਮ ਪੁੱਤ ਔਖਾ ਹੈ। ਹਾਂ, ਹੋਰ
ਸਕੂਟਰ ਚਲਾ ਲੋਗੇ?
ਵਾਹਿਗੁਰੂ ਸਤਨਾਮ।
ਤੇ ਚਲਾਉਂਦੇ ਹੀ ਆ। ਹਾਂ,
ਚਲੋ ਬੁਲਟ ਤੇ ਬੁਲਟ ਚਲਾ ਲੋਗੇ?
ਮੈਂ ਜਹਾਜ਼ ਚਲਾ ਲੂੰਗੀ ਮੈਨੂੰ,
ਬੁ- ਨਹੀਂ ਨਹੀਂ, ਬੁਲਟ ਚਲਾ ਕੇ ਲਾਓਗੇ?
ਤੇ ਮੰਮੀ ਨੇ ਪਹਿਲਾਂ ਮੋਟਰਸਾਈਕਲ ਤੋਂ ਹੀ ਸਿੱਖਿਆ।
ਮੈਂ ਮੋਟਰਸਾਈਕਲ ਚਲਾ ਲੈਨੀ ਆ
ਵਹਿਮ ਵਹਿਮ ਨਾ ਕਰ।
ਬੁਲਟ ਬੁਲਟ ਬੁਲਟ।
ਤੇ ਬੁਲਟ ਚਲਾ ਲੂੰਗੀ। ਹੁਣ ਮੇਰਾ ਚਲੋ ਮਨ ਉਹ ਜਿਹਾ ਹੋਇਆ ਪਿਆ ਬੁਲਟ ਚਲਾਉਣ ਨੂੰ, ਮੇਰੇ ਤੋਂ ਵੇਰਿਆ ਤਾਂ ਨਹੀਂ ਕੰਮ ਨਹੀਂ ਕੋਈ ਜੇ ਮੈਂ ਭਾਰ
ਹੂੰ
ਪਹਿਲਾ ਗੇਅਰ ਕਿਵੇਂ ਪੈਂਦਾ?
ਲਵਾਂ।
ਪਹਿਲਾ ਗੇਅਰ ਕਿੱਦਾਂ ਪੈਂਦਾ?
ਉਹ ਪਹਿਲਾਂ
ਤੇ ਜਦੋਂ ਸਿੱਖ ਲਾਂਗੇ, ਜਦੋਂ ਕਰਨਾ
ਪਹਿਲਾਂ ਮੰਮੀ ਨੂੰ ਦੋ ਮਨੇ ਖਿੱਚ ਕੇ ਥੋੜੀ ਲੰਮੀ ਕਰਨਾ ਪੈਣਾ, ਫਿਰ ਬੁਲਟ ਤੇ ਚਲਾਉਣਾ ਕੰਮ।
ਤਾਂ ਹੀ ਨਹੀਂ ਮੈਂ ਅਸਲ 'ਚ ਚਲਾਉਂਦੀ ਬੁਲਟ, ਮੇਰਾ ਹਾਈਟ।
ਹੂੰ ਬੁਲਟ ਤੇ ਮੰਮੀ ਦੇ ਗੇਅਰ ਤੱਕ ਮਸਾਂ ਪੈਰ ਪੜਨਾ, ਉਹ ਥੱਲੇ ਫਿਰ ਉਹ ਦੂਜੇ ਡੰਡੇ ਲਾਉਣੇ ਪੈਣੇ।
ਇਹ ਵੈਸੇ ਤੂੰ ਕਹਿੰਦਾ ਗੱਲ ਸ਼ੋਭਾ ਨਹੀਂ ਦਿੰਦਾ ਹਾਈਟ ਦੀ, ਹਾਈਟ ਦੀ ਗੱਲ ਤੂੰ ਕਹਿੰਦਾ ਸ਼ੋਭਾ ਨਹੀਂ ਦਿੰਦਾ।
ਲੈ ਤੇ ਬੁਲਟ ਸਭ ਨਾਲੋਂ ਉੱਚਾ ਹੁੰਦਾ, ਉਹ ਚਲਾ ਲੈਣਾ ਤੇ ਮੈਂ ਕੀ ਨਹੀਂ ਚਲਾ ਸਕਦਾ? ਮੈਂ ਜਹਾਜ਼ ਚਲਾ ਸਕਦਾ।
ਜਹਾਜ਼ ਤਾਂ ਮੈਂ ਵੀ ਚਲਾ ਸਕਦੀ, ਉਹਦੇ ਲਈ ਹਾਈਟ ਦੀ ਤਾਂ ਮਤਲਬ ਹੀ ਨਹੀਂ ਹੈਗਾ।
ਬਾਕੀ ਆ
ਐ ਤਾਂ ਫਿਰ ਮੈਂ ਜੈਟ ਪਲੇਨ ਚਲਾ ਸਕਦਾ।
ਤੂੰ ਕੁਛ ਨਹੀਂ ਚਲਾ ਸਕਦਾ।
ਉਹ ਕੀ ਬਲਾ ਹੁੰਦੀ ਹੈ?
ਉਹ ਜੈਟ ਨਹੀਂ ਹੁੰਦਾ ਜਿਹੜਾ ਬੰਬ ਸੁੱਟਦਾ।
ਕੋਈ ਚਾਹੀਦਾ ਕੰਮ ਨਾ ਕਰੀ।
ਇਹ ਪੁੱਠੇ ਕੰਮ ਹੀ ਕਰੂਗਾ, ਗੈਂਗਸਟਰ ਨਾ ਬਣ ਜੀ।
ਗੈਂਗਸਟਰ।
ਐ ਹੈ ਹੈ ਹੈ।
ਉਸ ਨੂੰ ਲੱਗੀ ਭੁੱਖ ਤੇ ਉਹਦੀ ਰੋਟੀ ਵੀ ਫੁੱਲ ਗਈ।
ਹਾਂਜੀ ਮੈਮ, ਇਹ ਕੀ?
ਗਿਫਟ।
ਇਹ ਕੌਣ ਲੈ ਕੇ ਆਇਆ?
ਇਹ ਸ਼ਖਸ ਲੈ ਕੇ ਆਇਆ,
ਠੀਕ ਆ।
ਸਰਪ੍ਰਾਈਜ਼ ਦਿੱਤਾ ਮੈਨੂੰ।
ਹਾਂਜੀ, ਕਿੰਨੇ ਸੋਹਣੇ ਆ ਨਾ।
ਮੈਨੂੰ ਤਾਂ ਪਤਾ ਹੀ ਨਹੀਂ। ਹਮ, ਸੋਹਣੇ ਆ।
ਬਹੁਤ ਸੋਹਣੇ ਬਣੇ ਹੋਏ ਆ।
ਦੂਜਾ ਮੈਂ
ਐਤਕੀ ਮੈਨੂੰ ਆਪਾਂ ਲਏ ਵੀ ਨਹੀਂ ਹੈ ਨਾ ਇੱਧਰ।
ਲੈ ਸੀ ਸਟਾਰਟਿੰਗ 'ਚ,
ਹੂੰ।
ਤੇ ਅੱਗੇ ਆਪਾਂ ਫੇਰ ਲੈ ਲੈਂਦੇ ਨੇ। ਐਤਕੀ ਮੈਂ ਮੈਂ ਕਿਹਾ ਚੱਲ ਸਾਰ ਲੈਂਦੇ ਆ।
ਹਾਂਜੀ।
ਸ਼ਿਟ।
ਮੈਂ ਸੂਟ ਜਿਹੜੇ ਪੁਰਾਣੇ ਸੀ ਉਹਨਾਂ ਨੂੰ ਮੈਂ ਕਿਹਾ ਚੱਲ ਨਾਈਟ ਸੂਟ ਬਣਾ ਲੈਂਦੇ ਲੂਜ਼ ਕਰਕੇ, ਤੇ ਚੱਲ ਤੁਸੀਂ ਲੈ ਹੀ ਆਏ।
ਹਾਂਜੀ।
ਬਹੁਤ ਸੋਹਣੇ।
ਸਹੀ ਗੱਲ ਆ।
ਕਿਵੇਂ ਦੇ ਲੱਗਦੇ?
ਸੱਚੀ ਬਹੁਤ ਸੋਹਣੇ। ਬੜੇ ਸੋਹਣੇ ਲੱਗਦੇ ਪਏ।
Thank you.
ਆਹ ਮੈਨੂੰ ਥੋੜਾ ਜਿਹਾ ਲੱਗਦਾ ਮੁੰਡੇ ਵਰਗਾ।
ਨਹੀਂ, ਇਹ ਕਿਉਂਕਿ ਕੰਟਰਾਸਟ ਹੈ ਨਾ ਇਹਦੇ ਨਾਲ, ਫਿਰ ਬਣ ਗਈ ਗੱਲ।
ਹੂੰ।
ਅੱਗੇ ਆਪਾਂ ਇਹੋ ਜਿਹੇ ਤੇ ਲੈਨੇ, ਉਹ ਜਿਹੜੇ ਓਵਰਆਲ ਜਿਹੇ ਹੁੰਦੇ ਜਿਹੜੇ।
ਹੂੰ,
ਇਹ ਫਿਰ ਵੀ ਥੋੜਾ
ਬਹੁਤ ਸੋਹਣੇ ਆ ਕਲਰ।
ਵੱਖਰਾ।
ਹਾਂਜੀ, ਕਲਰ ਵੀ ਬਹੁਤ ਸੋਹਣੇ ਦੋਵੇਂ।
ਹੂੰ,
ਪ੍ਰਿੰਟ ਵੀ ਇੱਥੇ ਕਿੱਡੇ ਸੋਹਣੇ ਬਣੇ ਹੋਏ ਨਾ।
ਗਰਮੀਆਂ 'ਚ ਵਧੀਆ ਰਹਿਣਗੇ।
ਸਹੀ ਗੱਲ ਏ।
ਚੱਲ ਹੁਣ ਨਵੇਂ ਨਵੇਂ ਪਾਇਆ ਕਰਾਂਗੇ।
ਸਹੀ ਗੱਲ ਏ, ਨਵੇਂ ਪਾ ਕੇ ਆਪਾਂ ਵੀਡੀਓ ਬਣਾਇਆ ਕਰਾਂਗੇ।
ਸਹੀ ਗੱਲ।
ਹਾਂਜੀ ਮੈਮ, ਹੁਣ ਤੁਸੀਂ ਕੀ ਕਰਨ ਲੱਗੇ?
ਅੱਜ ਅਸੀਂ ਅੱਜ ਮੈਂ ਕਿਹਾ ਤੇਰੇ ਅੰਕਲ ਨੇ ਮੈਨੂੰ ਸਰਪ੍ਰਾਈਜ਼ ਦਿੱਤਾ ਤੇ ਮੈਂ ਤੇਰੇ ਅੰਕਲ ਨੂੰ ਦੇ ਦਿੰਨੀ।
ਹਾਂਜੀ। ਹਾਂਜੀ, ਇਹ ਵੀ ਗੱਲ ਬਿਲਕੁਲ ਸਹੀ ਏ।
ਇੱਥੇ ਮੈਂ ਆ ਦੂਜਾ ਦੁੱਧ, ਤੇ ਦੁੱਧ ਮੈਂ ਆਹ ਵਾਲਾ ਜਿਵੇਂ ਸੁੱਕਾ ਦੁੱਧ ਵਰਤ ਰਹੀ ਅੱਜ।
ਹਾਂਜੀ। ਹਾਂਜੀ।
ਮੰਨ ਲਓ ਅੱਜ ਜਿੰਨਾ ਵੀ ਤਿੰਨ ਕੁ ਲੀਟਰ ਪਾਣੀ ਪਾ ਕੇ ਨਾ, ਵਿੱਚ ਸੁੱਕਾ ਦੁੱਧ ਪਾ ਕੇ ਤੇ ਮੈਂ ਗ੍ਰਾਈਂਡਰ ਨਾਲ ਮਿਕਸ ਕਰ ਲਿਆ।
ਹਾਂਜੀ।
ਉਵੇਂ ਥੋੜਾ ਜਿਹਾ ਬਣ ਜਾਂਦੇ ਨਾ ਵਿੱਚ ਕੀ ਲਮਸ ਜੇ ਬਣ ਜਾਂਦੇ ਆ, ਢੇਲੀਆਂ ਜਿਹੀਆਂ ਬਣ ਜਾਂਦੀਆਂ, ਤੇ ਉਹਦੇ ਨਾਲ ਗ੍ਰਾਈਂਡ ਕਰਕੇ ਲਾਚੀ ਦਾਣਾ ਸੁੱਟਤਾ ਵਿੱਚ।
ਅ ਹਾਂਜੀ, ਢੇਲੀਆਂ ਜੀਆਂ ਬ ਹਾਂਜੀ।
ਹੁਣ ਮੈਂ ਚੌਲ ਧੋ ਕੇ ਪਾਉਂਗੀ ਤੇ ਫਿਰ ਆਪਾਂ ਇਹ ਰੈਸਪੀ ਅੱਜ ਸੁੱਕੇ ਦੁੱਧ ਦੀ ਖੀਰ।
ਬਣਾਵਾਂਗੇ, ਠੀਕ ਆ।
ਹਾਂਜੀ, ਇਹ ਫਿਰ ਚੌਲ ਪਾਵਾਂਗੇ ਵਿੱਚ। ਜਿੰਨਾ ਚਿਰ ਦੁੱਧ ਗਰਮ ਹੁੰਦਾ ਹੈ, ਓਨਾ ਚਿਰ ਚੰਗੀ ਤਰ੍ਹਾਂ ਚੌਲ ਧੋ ਲਈਏ,
ਹਾਂਜੀ। ਹਾਂਜੀ, ਸਹੀ ਗੱਲ ਏ।
ਬਲਕਿ ਧੋ ਕੇ ਤੇ ਪਾਣੀ ਪਾ ਕੇ ਐਂ ਰੱਖ ਦਿੰਨੇ ਆ, ਓਨਾ ਚਿਰ ਗਲ ਜਾਣਗੇ।
ਹਾਂਜੀ।
ਵੈਸੇ ਤਾਂ ਕਣੀਆਂ ਦੀ ਖੀਰ ਜ਼ਿਆਦਾ ਵਧੀਆ ਬਣਦੀ, ਪਰ ਜੇ ਭਿਉਂ ਕੇ ਰੱਖ ਦਾਂਗੇ
ਤੇ ਫੇਰ ਇਹਨਾਂ ਦੀ ਵੀ ਵਧੀਆ ਬਣੂਗੀ।
ਇਹਨਾਂ ਦੀ ਵੀ ਵਧੀਆ ਬਣ ਜੂਗੀ। ਹਾਂ, ਤੇ ਵੇਖ ਲਓ, ਕੱਲ ਇਸ ਵੇਲੇ ਪੂਰਾ ਠੰਡਾ ਮੌਸਮ, ਅਸੀਂ ਪੀਂਘ ਪਵਾਈ, ਤੇ ਅੱਜ ਗਰਮੀ।
ਠੀਕ ਆ, ਘੁਲ ਕੇ ਜੇ ਬਣ ਜੂਗੀ ਹਨਾ। ਹਾਂਜੀ। ਅੱਜ ਪੂਰੀ ਗਰਮੀ।
ਹਮ ਅੱਜ ਤਾਂ ਪੂਰਾ।
ਅੱਜ ਰੱਬ ਕਹਿੰਦਾ ਤੁਹਾਨੂੰ ਤੁਸੀਂ ਪਵਾ ਤਾਂ ਲਈ ਪਰ ਝੂਟਣੀ ਮੇਰੀ ਮਰਜ਼ੀ ਨਾਲ ਹੀ ਏ।
ਰੱਬ।
ਹਨਾ।
ਸਹੀ ਗੱਲ, ਇਹ ਤਾਂ ਪੁਆਇੰਟ ਆ। ਤੇ ਇੱਧਰ ਕੋਮਲ ਦੀ ਡਿਊਟੀ ਚਾਹ ਤੇ।
ਹਾਂਜੀ।
ਕੋਮਲ ਦਾ ਤਾਂ ਚਾਹ ਤੇ ਇੰਨਾ ਹੱਥ ਚੜ ਗਿਆ ਨਾ, ਸਹੁਰੇ ਜਾਂਦਿਆਂ ਸਾਰ ਭਾਵੇਂ ਪਤੀਲਾ ਚਾੜਦੀ, ਉਹਨਾਂ ਨੇ ਕਹਿਣਾ ਤੈਨੂੰ ਤਾਂ ਬੜਾ ਐਕਸਪਰਟ ਹੋਈ ਪਈ ਚਾਹ 'ਚ।
ਸਹੀ ਗੱਲ ਏ, ਹੋਣਾ ਵੀ ਚਾਹੀਦਾ।
ਕਿਉਂਕਿ ਮੈਂ ਇੰਨੀ ਚਾਹ ਬਣਾ ਲਈ ਹੈ ਨਾ, ਪੁੱਛੋ ਹੀ ਨਾ।
ਸਹੀ ਗੱਲ ਏ। ਹੁਣ ਮੈਂ ਸੋਚਦੀ ਆ ਕਿ ਮੈਂ ਹਰ ਇੱਕ ਕੰਮ 'ਚ ਵੀ ਪਰਫੈਕਟ ਹੋਵਾਂ, ਹਨਾ।
ਅੱਛਾ ਜੀ, ਉਹ ਕੀ ਕਾਰਨ ਹੋਵੇ, ਉਹਦੇ ਪਿੱਛੇ ਕੋਈ ਕਾਰਨ?
ਨਹੀਂ, ਵੈਸੇ ਹੀ ਮਤਲਬ ਵੀ।
ਲੱਗਦਾ ਹੁਣ ਸੱਸ ਨੂੰ ਰੋਟੀਆਂ ਖਵਾਉਣ ਦੀ ਤਿਆਰੀ ਚ ਆ ਕੁੜੀ।
ਨਹੀਂ, ਸੱਸ ਸੁੱਸ ਦਾ ਅਜੇ ਪਤਾ ਨੀ, ਹਜੇ ਤਾਂ ਆਪ ਪਕਾ ਕੇ ਖਾ ਲਾ ਇੰਨੀਆਂ ਬੜੀਆਂ।
ਨਹੀਂ, ਸਿੱਖਣਾ ਚਾਹੀਦਾ ਕੁੜੀਆਂ, ਭਾਵੇਂ ਮੇਰੀ ਸੋਚਣੀ ਤਾਂ ਇਹ ਆ, ਭਾਵੇਂ ਜੱਜ ਲੱਗ ਜਾਣ, ਤੇ ਕੁੜੀਆਂ ਨੂੰ ਨਿਪੁੰਨ ਹੋਣਾ ਚਾਹੀਦਾ, ਚਾਹੇ ਉਹ ਸਿਲਾਈ ਕਢਾਈ ਹੋਵੇ, ਚਾਹੇ ਉਹ ਹਰੇਕ ਕੰਮ 'ਚ ਸਿੱਖਣਾ ਚਾਹੀਦਾ।
ਹਾਂਜੀ, ਰੋਟੀ ਪਾਣੀ।
ਮੈਂ ਹਰੇਕ ਕੰਮ 'ਚ ਹੱਥ ਅਜਮਾਇਆ ਹੋਇਆ। ਪੜ੍ਹਾਈ ਵੀ ਵਧੀਆ ਕੀਤੀ ਪ੍ਰੋਪਰ।
ਸਹੀ ਗੱਲ ਆ।
ਉਸ ਟਾਈਮ 'ਚ ਬੀਏ ਬਹੁਤ ਵੱਡੀ ਗੱਲ ਸੀ।
ਹਾਂਜੀ।
ਬਾਅਦ 'ਚ ਮੈਂ ਵਿਹਲੀ ਵੀ ਨਹੀਂ ਰਹੀ, ਫਿਰ ਮੈਂ ਈਟੀਟੀ 'ਚ ਪੰਗਾ ਲੈ ਲਿਆ। ਲੋਕੀ ਪਲੱਸ ਟੂ ਕਰਕੇ ਕਰ ਲੈਂਦੇ ਈਟੀਟੀ, ਮੈਂ ਬੀਏ ਕਰਕੇ ਕਰ ਲਈ।
ਠੀਕ ਆ।
ਕਰਨੀ ਬੀਐਡ ਸੀ, ਪਰ ਫਿਰ ਬਾਅਦ 'ਚ ਮੰਮੀ ਦੇ ਹਨਾ ਜਾਣ ਤੋਂ ਬਾਅਦ ਜ਼ਿੰਮੇਵਾਰੀਆਂ ਇੰਨੀਆਂ ਪੈ ਗਈਆਂ, ਬੀਐਡ ਲਈ ਥੋੜੀ ਮਿਹਨਤ ਵੱਧ ਚਾਹੀਦੀ ਸੀ।
ਹਾਂਜੀ।
ਤੇ ਬਾਕੀ ਵਧੀਆ ਪੜ੍ਹਾਈ ਵੀ ਕਰ ਲਈ, ਸਿਲਾਈ ਕਢਾਈ ਵੀ ਵਾਧੂ ਕੀਤੀ। ਉਹਨਾਂ ਟਾਈਮਾਂ 'ਚ ਵਾਧੂ ਚਾਦਰਾਂ ਸਰਾਣੇ ਕੱਢੀ ਦੇ ਸੀਗੇ।
ਹਾਂਜੀ।
ਜ਼ਿਆਦਾ ਤਾਂ ਨਹੀਂ, ਮੈਂ ਆਪਦੀ ਸਗੋਂ ਘੱਟ ਕੀਤੀ ਆ। ਜਦੋਂ ਮੇਰੀ ਨਨਾਣ ਦਾ ਮਤਲਬ ਬਣਿਆ ਨਾ, ਉਦੋਂ ਮੈਂ ਨਾਲ ਲੱਗੀ ਰਹਿੰਦੀ ਹੁੰਦੀ ਸੀ। ਜਦੋਂ ਮੈਂ ਫ੍ਰੀ ਹੋਣਾ, ਮੈਂ ਉਹਦੇ ਨਾਲ ਬਹਿ ਜਾਣਾ ਕਰਨਾ।
ਹਾਂਜੀ, ਕਿ ਚਲੋ ਉਹਨਾਂ ਦਾ ਵੀ।
ਤੇ ਹਾਂ, ਸੂਟ ਸਟਿਚ ਕਰਨੇ ਵੀ ਮੈਨੂੰ ਆਉਂਦੇ, ਮੰਨ ਲਓ ਬਾਈ ਚਾਂਸ ਕਿਸੇ ਟਾਈਮ ਦਿਲ ਕਰੇ ਤੇ ਕਰ ਲਈਦਾ। ਪਹਿਲਾਂ ਤਾਂ ਮੈਂ ਆਪ ਹੀ ਕਰਦੀ ਰਹੀ, ਹੁਣ ਫਿਰ ਸਰੀਰ ਜ਼ਿਆਦਾ ਬੈਕ ਪੇਨ ਦਾ ਕਰਕੇ ਫਿਰ ਆਪਰੇਸ਼ਨ ਹੋਏ ਆ ਨਾ, ਹਾਂ, ਜ਼ਿਆਦਾ ਟਾਈਮ ਬਹਿ ਨਹੀਂ ਸਕਦੀ।
ਵੀ ਬੈਠਾ ਨੀ ਜਾਂਦਾ, ਹਾਂਜੀ, ਜ਼ਿਆਦਾ ਟਾਈਮ।
ਹੁਣ ਮੈਂ ਸਟਿਚ ਕਰਵਾ ਲੈਂਦੀ ਆ। ਤੇ ਸਾਰੇ ਕੰਮਾਂ 'ਚ ਹੱਥ ਅਜਮਾਇਆ ਹੋਇਆ ਸੀ ਥੋੜਾ ਥੋੜਾ ਵੀ ਆਪਦੇ ਲੋੜ ਮੁਤਾਬਕ,
ਹਾਂਜੀ, ਸਹੀ ਗੱਲ ਏ। ਸਹੀ ਗੱਲ ਏ, ਨਾਲੇ ਚਾਹੀਦਾ ਵੀ ਏ।
ਕਿਉਂਕਿ ਫਾਈਨੈਂਸ਼ਲੀ ਬੰਦਾ ਹੌਲੀ ਹੌਲੀ ਉੱਪਰ ਆਉਂਦਾ ਹੈ। ਤੇ ਜਦੋਂ ਮਤਲਬ ਹੋਵੇ ਬੰਦਾ ਵੀ ਡਾਊਨ, ਉਦੋਂ ਸਵਾਈ ਸਵਾਈਆਂ ਜ਼ਰੂਰ ਭਰਨੀਆਂ, ਉਦੋਂ ਆਪਦੇ ਤਾਂ ਘੱਟੋ ਘੱਟ ਸੀਵੇ। ਜਦੋਂ ਮੰਨ ਲਓ ਚਾਰ ਛਿੱਲੜ ਹੈਗੇ, ਚੱਲ ਫਿਰ ਸਵਾ ਵੀ ਦੋ ਪੈਸੇ ਦੇ ਕੇ ਨਾ।
ਹਾਂਜੀ। ਸਵਾ ਵੀ ਲਓ, ਸਹੀ ਗੱਲ ਆ।
ਗੁਣ ਕੋਲ ਹੋਣੇ ਚਾਹੀਦੇ ਜੇ ਤਾਂ ਤੁਸੀਂ ਵਧੀਆ, ਮਤਲਬ ਆਪਾਂ ਇੱਕ ਹਨ ਇਹਨਾਂ ਲੱਕ ਹੀ ਆ ਕੁੜੀਆਂ ਦਾ।
ਹਾਂਜੀ।
ਜੇ ਤਾਂ ਫਾਈਨੈਂਸ਼ਲੀ ਵਧੀਆ ਪਰਿਵਾਰ 'ਚ ਚਲੇ ਗਏ, ਵਧੀਆ ਮੀਨਜ਼ ਮੈਂ ਫਾਈਨੈਂਸ਼ਲੀ ਗੱਲ ਕਰਦੀ ਪਈ ਹਾਂ ਨਾ, ਜੇ ਫਾਈਨੈਂਸ਼ਲੀ ਸੌਖੇ ਹੋਏ ਤੇ ਫਿਰ ਤਾਂ ਕੋਈ ਟੈਨਸ਼ਨ ਨਹੀਂ।
ਹਾਂਜੀ। ਹਾਂਜੀ।
ਤੇ ਕਈ ਵਾਰੀ ਆਪਾਂ ਨੂੰ ਸਰਵਾਈਵ ਕਰਨਾ ਪੈਂਦਾ, ਫਿਰ ਉੱਥੇ ਆਪਾਂ ਨੂੰ ਮੋਢੇ ਨਾਲ ਮੋਢਾ ਲਾ ਕੇ ਬੰਦੇ ਨਾਲ ਖੜਨਾ ਪੈਂਦਾ, ਬਰਾਬਰ ਤੇ ਮਿਹਨਤ ਕਰਨੀ ਪੈਂਦੀ ਹੈ।
ਪੈਂਦਾ।
ਤੇ ਜਿਵੇਂ ਕਿ ਮੈਂ ਆ ਸਿੱਖਿਆ ਸੀ ਸਲੂਨ ਦਾ ਕੰਮ, ਤੇ ਚਲੋ ਵਧੀਆ ਸਾਡਾ ਔਖਾ ਸੌਖਾ ਟਾਈਮ ਜਿਹੜਾ, ਚਲੋ ਮੈਂ ਆਪਦੇ ਖਰਚੇ ਜੋਗਾ ਤਾਂ ਕਮਾ ਹੀ ਲੈਂਦੀ ਸੀ, ਚਲੋ ਨਹੀਂ ਹਨਾ।
ਸਹੀ ਗੱਲ ਆ। ਹਾਂਜੀ।
ਪਰ ਬਾਕੀ ਮੈਂ ਤਾਂ ਕਦੇ
ਤੁਸੀਂ ਸਾਨੂੰ ਵੀ ਕਿੰਨਾ ਸਿਖਾਇਆ ਵੀ ਹੋਰ ਵੀ ਕਿੰਨੇ ਜਾਣਿਆਂ ਨੂੰ ਰੋਟੀ ਤੇ ਪਾਤਾ ਹਨਾ।
ਸਹੀ ਗੱਲ ਸਹੀ ਗੱਲ ਆ।
ਉਹ ਚੀਜ਼ ਦਾ ਵੀ ਵੀ ਬਹੁਤ ਵੱਡਾ।
ਉਹ ਚਲੋ ਉਹ ਤਾਂ ਪੁੰਨ ਹੀ ਆ, ਵਾਹਿਗੁਰੂ ਜਿੰਨਾ ਮਰਜ਼ੀ ਕਰਾਵੇ ਹਨਾ।
ਹਾਂਜੀ, ਸਹੀ ਗੱਲ ਆ।
ਰਲ ਮਿਲ ਕੇ ਹੀ ਆ, ਤੁਸੀਂ ਮੇਰਾ ਕਰਦੇ ਮੈਂ ਤੁਹਾਡਾ ਕਰਦੀ।
ਹਾਂਜੀ, ਸਹੀ ਗੱਲ ਆ।
ਉਹ ਤਾਂ ਜੀ ਨੂੰ ਜੀ ਅੱਜ ਕੱਲ ਹਨਾ।
ਸਹੀ ਗੱਲ ਆ।
ਜਿਹੜਾ ਜਿਹੜਾ ਕੋਈ ਪਿਆਰ ਕਰਦਾ ਆਪਾਂ ਨੂੰ ਤੇ ਉਹ ਤਾਂ ਕਹਿੰਦੇ ਉਹਦੇ ਵੱਲ ਇੱਕ ਕੋਈ ਕਦਮ ਚੁੱਕਦਾ ਤੇ ਚਾਰ ਚੁੱਕੋ।
ਹਾਂਜੀ।
ਜਿਵੇਂ ਕਿ ਤੇਰੇ ਅੰਕਲ ਨੇ ਮੇਰੇ ਲਈ ਦੋ ਸੂਟ ਲਿਆਂਦੇ ਆ ਤੇ ਮੈਂ ਉਹਨੂੰ ਚਾਰ ਕੋਲੀਆਂ ਹੁਣ ਖੀਰ ਦੀਆਂ ਖਵਾਉਣੀਆਂ।
ਸਹੀ ਗੱਲ, ਉਹ ਵੀ ਲਾਚੀਆਂ ਪਾ ਕੇ।
ਲਾਚੀਆਂ ਪਾ ਕੇ। ਆਪਣੇ ਚਾਹ ਰਿੱਝ ਰਿੱਝ ਕਮਲੀ ਹੋ ਗਈ, ਦੁੱਧ ਪਾ ਲਈ।
ਸਹੀ ਗੱਲ, ਦੁੱਧ ਪਾ ਦਈਏ ਵਿੱਚ।
ਨਹੀਂ ਤਾਂ ਇਹਨੇ ਗਾਲਾਂ ਕੱਢਣ ਲੱਗ ਪੈਣੀ ਆ, ਭੈਣੋ ਵਲੌਗ ਬੰਦ ਕਰ ਦੋ ਤੇ ਚਾਹ ਮੈਨੂੰ ਕੰਪਲੀਟ ਕਰੋ।
ਸਹੀ ਗੱਲ ਏ।
ਤੇ ਅੱਜ ਖੀਰ ਜਿਹੜੀ ਬਹੁਤ ਹੀ ਟੇਸਟੀ ਬਣੀ ਸੀ, ਸਾਰੀ ਖਾਧੀ ਗਈ, ਇੰਨੀ ਕੁ ਵਧੀਆ। ਤੇ ਮੈਂ ਕਿਹਾ ਫਰਿੱਜ 'ਚ ਲਾ ਦਿੰਨੀ ਆ ਔਰ ਸਵੇਰੇ ਠੰਡੀ ਖਾ ਲੈਣਗੇ। ਜਗਸੀਰ ਖੁਸ਼, ਇਹਦੇ ਪਾਪਾ ਤਿੰਨੋਂ ਹੀ ਬੜੀ ਰੀਝ ਨਾਲ ਖਾਂਦੇ ਆ ਖੀਰ ਤੇ ਬਹੁਤ ਹੀ ਟੇਸਟੀ ਬਣੀ ਸੁੱਕੇ ਦੁੱਧ ਦੀ ਵੀ। ਸੋ ਇੱਥੇ ਮੈਂ ਫਰਿੱਜ 'ਚ ਰੱਖ ਦਿੰਨੀ ਆ। ਇਹ ਰਹੀ ਠੰਡੀ ਠਾਰ ਖਾਏਂਗੇ। ਉਹ ਇੱਕ ਕੋਲੀ 'ਚ ਰੱਖਤੀ ਮੈਂ, ਉਹ ਖਾ ਲਾ। ਕੀ ਹੋਇਆ? ਤੇ ਅੱਜ ਖੇਡ ਖੇਡ ਕੇ ਦੀ ਹੋਈ ਪਈ ਬੱਸ, ਨਿਕਲਦੀ ਨੀ ਆਵਾਜ਼।
ਮਾਲਿਸ਼ ਹੀ ਕਰ ਦੋ।
ਮਾਲਸ਼ ਮੂਲਸ਼ ਨਹੀਂ ਕਰਨੀ, ਮਾਲਸ਼ ਤਾਂ ਭਰਾਵਾ ਇੰਨਾ ਬਹੁਤ ਆ। ਉਹ ਕੱਪੜੇ ਰੱਖੇ ਮਸ਼ੀਨ ਦੇ ਉੱਪਰ, ਉਹ ਹੁਣ ਮਸ਼ੀਨ 'ਚ ਪਾਉਂਗੀ। ਬਾਕੀ ਸਾਰਾ ਕੰਮ ਕਰ ਲਿਆ, ਭਾਂਡੇ ਭੁੰਡੇ ਕੁਛ ਮਸ਼ੀਨ 'ਚ ਲਾਤੇ ਆ ਤੇ ਇੱਕ ਆ ਖੀਰ ਵਾਲਾ ਭਾਂਡਾ ਖਾਲੀ ਕੀਤਾ ਤੇ ਇੱਕ ਸਬਜ਼ੀ ਵਾਲੀ ਮੈਂ ਕੜਾਹੀ ਖਾਲੀ ਕਰਨੀ ਆ, ਉਹ ਲਾ ਕੇ ਮਸ਼ੀਨ 'ਚ ਉਹ ਵੀ ਚਲਾ ਦੂੰਗੀ ਤੇ ਆ ਵੀ ਚਲਾ ਦੂੰਗੀ। ਤੇ ਫਿਰ ਆਪਣਾ ਬਾਕੀ ਨੀਟ ਐਂਡ ਕਲੀਨ। ਖਲਾਰੇ ਮੈਂ ਹੁਣੇ ਚੁੱਕਤੇ ਆ। ਸਵੇਰੇ ਥੋੜਾ ਜਿਹਾ ਮੈਸੀ ਹੋਵੇ ਤੇ ਫਿਰ ਨਾ ਸੁਬਾਹ ਸੁਬਾਹ ਬੜਾ ਔਡ ਜਿਹਾ ਲੱਗਦਾ, ਸਫਾਈ ਹੋਵੇ ਤੇ ਫਿਰ ਘਰ ਵਧੀਆ ਲੱਗਦਾ ਤੇ ਸਵੇਰੇ ਸਵੇਰੇ ਮਾਰਨਿੰਗ ਜਿਹੜੀ ਆ ਉਹ ਵਧੀਆ ਹੁੰਦੀ। ਤੇ ਵੇਖ ਜਵਾਕਾਂ ਨੇ ਕੰਬਲ ਅੰਦਰ ਲੈ ਕੇ ਜਾਣਾ। ਤੇ ਚਲੋ ਹੁਣ ਕਰਦੇ ਆ ਗੁੱਡ ਨਾਈਟ।